ਹਾਏ ਪੁੱਤ, ਲੱਤਾਂ ਦੱਬ ਕੇ ਨਾ
ਹਾਂਜੀ।
ਤੇ ਮੈਨੂੰ ਨਾ ਚਾਹ ਦਾ ਘੁੱਟ ਬਣਾ ਦੇ।
ਠੀਕ ਹੈ ਮੰਮੀ ਜੀ। ਮੰਮੀ ਜੀ, ਹੁਣ ਤੁਹਾਨੂੰ ਪਹਿਲਾਂ ਨਾਲੋਂ ਕੁਝ ਫਰਕ ਲੱਗ ਰਿਹਾ?
ਹਾਂ ਪੁੱਤ, ਲੱਗ ਤਾਂ ਰਿਹਾ।
ਅੱਛਾ, ਤੁਸੀਂ ਨਾ ਬੇਫਾਲਤੂ ਦੀ ਘਰ ਦੀ ਫਿਕਰ ਨਾ ਕਰਿਆ ਕਰੋ। ਹੁਣ ਮੈਂ ਆ ਗਈ ਨਾ, ਘਰ ਦਾ ਕੰਮ ਮੈਂ ਆਪੇ ਸੰਭਾਲ ਲੂੰਗੀ ਸਾਰਾ। ਤੁਸੀਂ ਬਸ ਆਰਾਮ ਕਰਿਆ ਕਰੋ।
ਠੀਕ ਹੈ ਪੁੱਤ, ਤੂੰ ਹੀ ਸਾਂਭਣਾ, ਤੇਰਾ ਹੀ ਘਰ ਬਾਰ ਹੈ ਪੁੱਤ, ਤੇਰੇ ਸਹਾਰੇ ਹੀ ਆ ਹੁਣ ਅਸੀਂ।
ਜੇ ਖਿਚੜੀ ਖੁਚੜੀ ਖਾਣ ਦਾ ਦਿਲ ਕਰਦਾ ਤਾਂ ਮੈਂ ਬਣਾ ਦਿੰਨੀ ਆ।
ਚੰਗਾ, ਖਿਚੜੀ ਬਣਾ ਲਈ ਕੋਈ ਨਾ। ਨਾਲੇ ਹਰਜੀਤ ਕਹਿੰਦਾ ਸੀਗਾ ਹਨਾ, ਸਵੇਰੇ ਕਹਿੰਦਾ ਸੀ ਕਰੇਲੇ ਖਾਣ ਨੂੰ ਜੀ ਕਰਦਾ।
ਅੱਛਾ।
ਤੇ ਮੈਨੂੰ ਲੱਗਦੀ ਲੈ ਕੇ ਧਰ ਗਿਆ ਉਹ, ਬਣਾ ਲਈ ਪੁੱਤ ਅੱਜ।
ਠੀਕ ਹੈ ਮੰਮੀ ਜੀ।
Parveen, Parveen ਭੈਣੇ, ਕਿੱਥੇ ਆ ਤੂੰ?
ਆ ਜਾ ਆ ਜਾ ਜੱਸੀ, ਕੰਮ ਕਰਦੀ ਸੀ, ਬਹਿ ਜਾ।
ਹੋਰ ਦੱਸ, ਕਿੱਦਾਂ?
ਨਹੀਂ ਪੁੱਛ ਹੀ ਨਾ ਬਸ, ਮੇਰਾ ਛੱਡ ਨਾ, ਤੂੰ ਦੱਸ, ਐਨੇ ਟਾਈਮ ਬਾਅਦ ਗੇੜਾ ਮਾਰਿਆ।
ਕੀ ਦੱਸਾਂ ਭੈਣੇ, ਟਾਈਮ ਹੀ ਨਹੀਂ ਮਿਲਦਾ।
ਲੈ ਟਾਈਮ ਨੂੰ ਤੂੰ ਦੱਸ ਕਿਹੜੀ ਨੌਕਰੀ ਤੇ ਲੱਗੀ ਹੋਈ ਆਂ ਵੀ ਤੈਨੂੰ ਟਾਈਮ ਨਹੀਂ ਮਿਲਦਾ ਹੈਗਾ। ਮੇਰਾ ਤਾਂ ਭਲਾ ਦੀ ਚੱਲ ਮੰਨਿਆ ਵੀ ਮੈਂ ਤਾਂ ਆਈ ਨਹੀਂ, ਸਾਡੇ ਤਾਂ ਝੰਜੜ ਝੇੜੇ ਮੁੱਕਦੇ ਹੈਗੇ, ਸਾਰੀ ਦਿਹਾੜੀ ਫਸੀ ਰਹਿੰਦੀ ਆ ਕੰਮਾਂ ਕਾਰਾਂ 'ਚ ਹੀ। ਜਿੰਨਾ ਮਰਜ਼ੀ ਕੰਮ ਕਾਰ ਕਰ ਲਾਂ, ਇਸ ਘਰ 'ਚ ਸਾਡੇ ਕੰਮੇ ਨਹੀਂ ਮੁੱਕਣ ਚ ਆਉਂਦੇ ਹੈਗੇ।
ਕੰਮਕਾਰ ਤਾਂ ਭੈਣੇ ਐਵੇਂ ਹੀ ਰਹਿਣੇ ਆ। ਤੂੰ ਇਹ ਦੱਸ, ਤੇਰੀ ਸੱਸ ਠੀਕ ਹੈ ਹੁਣ?
ਨਹੀਂ ਉਹਨੂੰ ਕੀ ਹੋਇਆਗਾ, ਚੰਗੀ ਭਲੀ ਆ, ਖੇਖਣ ਕਰਦੀ ਹੈਗੀ। ਆ ਹਰਜੀਤ ਲੈ ਕੇ ਗਿਆ ਹੋਇਆ ਉਹਨੂੰ ਹਸਪਤਾਲ ਦਿਖਾਉਣ ਦੇ ਲਈ, ਕਹਿੰਦੀ ਆ ਕਿ ਮੇਰੇ ਤਾਂ ਦਰਦ ਹੁੰਦਾਗਾ। ਜਦ ਤਾਂ ਹਰਜੀਤ ਘਰੇ ਨਹੀਂ ਹੁੰਦਾ ਉਦੋਂ ਤਾਂ ਚੰਗੀ ਭਲੀ ਹੁੰਦੀ ਆ, ਜਦ ਹੀ ਉਹ ਆ ਜਾਂਦਾ ਸੱਪ ਲੜ ਜਾਂਦਾ, ਮੇਰੇ ਇੱਥੇ ਦਰਦ ਹੁੰਦਾ, ਮੈਨੂੰ ਚੱਕਰ ਆਉਂਦੇ ਨੇ, ਮੇਰਾ ਬੀਪੀ ਵੱਧ ਗਿਆ। ਜਾਣ ਜਾਣ ਕੇ ਡਰਾਮੇ ਕਰਦੀ ਰਹਿੰਦੀ ਆ ਸਾਰੀ ਦਿਹਾੜੀ। ਮੈਨੂੰ ਪਤਾ ਮੈਂ ਕਿਵੇਂ ਕੱਟਦੀ ਆ ਇਹਦੇ ਨਾਲ। ਕਦੇ ਕਹੂਗੀ ਮੈਨੂੰ ਆਹ ਫੜਾ ਦੇ, ਉਹ ਫੜਾ ਦੇ, ਮੇਰੇ ਲੱਤਾਂ ਘੁੱਟ ਦੇ। ਲੈ ਦੱਸ, ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਇਸ ਘਰ 'ਚ ਬਹੂ ਆ ਕਿ ਨੌਕਰਾਣੀ ਆਗੀ। ਸਾਰੀ ਦਿਹਾੜੀ ਅੱਗੇ ਪਿੱਛੇ ਹੋਈ ਰਹਿੰਦੀ ਆ ਉਹਦੇ, ਫੇਰ ਨਹੀਂ ਆਕੜ ਮਾਣ ਉਹਦੀ।
ਨਾ ਭੈਣੇ, ਇੰਨਾ ਨਾ ਤੂੰ ਬੋਲਿਆ ਕਰ। ਦੇਖ, ਸੱਸ ਮਾਂ ਸਮਾਨ ਹੁੰਦੀ ਹੈ, ਬਹੁਤ ਮੁਸ਼ਕਿਲ ਨਾਲ ਮੌਕਾ ਮਿਲਦਾ ਹੈ ਇਹ ਸਿਆਣਿਆਂ ਦੀ ਸੇਵਾ ਕਰਨ ਦਾ।
ਅੱਛਾ ਜੱਸੀ, ਤੂੰ ਕਦੋਂ ਤੋਂ ਇੰਨੀ ਅਕਲਮੰਦ ਹੋ ਗਈ?
ਤੂੰ ਐਵੇਂ ਨਾ ਬੋਲਿਆ ਕਰ।
ਮੈਨੂੰ ਸਭ ਪਤਾ, ਜਿਹੜਾ ਕੱਟਦਾ ਹੁੰਦਾ ਨਾ ਉਹਨੂੰ ਪਤਾ। ਤੇਰਾ ਕੀ ਆ, ਤੇਰੇ ਤਾਂ ਮੂੰਹ ਹਿਲਾਤਾ ਵੀ ਸੇਵਾ ਕਰਨੀ ਚਾਹੀਦੀ ਆ। ਤੈਨੂੰ ਇੰਨਾ ਹੀ ਲੱਗਦਾ ਤੂੰ ਆ ਜਾ, ਤੂੰ ਕਰਕੇ ਦੇਖ ਲੈ ਸੇਵਾ। ਮੇਰੇ ਵਰਗੀ ਫੇਰ ਵੀ ਇੰਨੇ ਦਿਨ ਹੋ ਗਏ ਕੱਟਦੀ ਨੂੰ, ਤੇ ਇੱਥੋਂ ਇੱਕ ਘੰਟਾ ਨਹੀਂ ਕੱਟਿਆ ਜਾਣਾ। ਜੇ ਨਾ ਰੋਣ ਲੱਗੀ ਤਾਂ ਕਹਿਦੀ ਤੂੰ।
ਨਾ ਭੈਣੇ, ਮੈਂ ਵੀ ਆਪਣੀ ਸੱਸ ਦਾ ਬਹੁਤ ਖਿਆਲ ਰੱਖਦੀ ਆ ਤੇ ਉਹ ਵੀ ਮੈਨੂੰ ਆਪਣੀ ਧੀਆਂ ਵਾਂਗ ਰੱਖਦੀ ਆ, ਕਿਉਂਕਿ ਮੈਂ ਵੀ ਉਹਨੂੰ ਮਾਂ ਸਮਝ ਕੇ ਉਹਦੀ ਸੇਵਾ ਕਰਦੀ ਆ।
ਹੁਣ ਤੂੰ ਮੈਨੂੰ ਇੱਥੇ ਭਾਸ਼ਣ ਦੇਣ ਆਈ ਆ? ਨਿਆਣੀ ਆ ਮੈਂ, ਮੈਨੂੰ ਪਤਾ ਨਹੀਂ ਵੀ ਮੈਂ ਕੀ ਕਰਨਾ ਕੀ ਨਹੀਂ ਕਰਨਾ।
ਨਾ ਭੈਣੇ, ਤੂੰ ਗਲਤ ਸਮਝ ਰਹੀ ਆ।
ਐਂ ਕਰ ਜੱਸੀ, ਮੈਕ ਚੱਕ, ਸਾਰੇ ਪਿੰਡ ਨੂੰ ਦੇ ਦੇ ਸੁਨੇਹਾ ਵੀ ਕੀ ਕਰਨਾ ਚਾਹੀਦਾ ਕੀ ਨਹੀਂ ਕਰਨਾ ਚਾਹੀਦਾ। ਤੈਨੂੰ ਤਾਂ ਆਪੇ ਗੱਲਾਂ ਆਉਣਗੀਆਂ। ਹੁਣ ਆ ਸਾਡੇ ਦੇਖ ਲਾ, ਆ ਗਿੱਠ ਥਾਂ ਆ, ਇਸ ਨੂੰ ਸੁਣਾਈ ਜਾਂਦੀ ਹੈਗੀ, ਪਤਾ ਨਹੀਂ ਕੀ ਮਹਿਲ ਬਣਾਤਾ ਸਾਡੇ ਲਈ ਇੱਥੇ ਨੇ। ਤੇਰਾ ਸੁੱਖ ਨਾਲ ਘਰ-ਬਾਰ ਤਾਂ ਵਧੀਆ, ਚਾਰ ਬੰਦੇ ਆਉਂਦੇ ਨੇ, ਬਿਠਾਉਣੀ ਤਾਂ ਚੰਗੀ ਲੱਗਦੀ ਆ ਹੈ। ਨਾਲੇ ਘਰ ਦਾ ਨਹੀਂ ਕੁਛ ਕਾਰ ਕਰਿਆ ਹੈਗਾ, ਉਸ ਦੀ ਫੇਰ ਗੱਲਾਂ।
ਚੱਲ ਤੂੰ ਇੰਨਾ ਗੁੱਸਾ ਨਾ ਕਰ। ਦੇਖ
ਨਹੀਂ ਭੈਣੇ, ਗੁੱਸਾ ਤਾਂ ਆਉਂਦਾ ਹੀ ਆ ਮੱਲੋ ਮੱਲੀ। ਮੈਨੂੰ ਤਾਂ ਐ ਸੀ ਕਿ ਕੋਈ ਚੱਜ ਦੀ ਗੱਲ ਕਰੇਂਗੀ, ਪਰ ਤੂੰ ਬੇੜਾ ਹੀ ਗਰਕ ਕਰਤਾ ਆ ਕੇ।
ਦੇਖ ਭੈਣੇ, ਤੂੰ ਤਾਂ ਹਰ ਟਾਈਮ ਤਪੀ ਰਹਿੰਦੀ ਆ, ਤੇਰੇ ਨਾਲ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ। ਮੈਂ ਚਲਦੀ ਆ, ਮੈਂ ਆਪਣੀ ਸੱਸ ਦੀ ਸੇਵਾ ਕਰਾਂ ਜਾ ਕੇ।
ਲੈ ਹੁਣ ਮੈਨੂੰ ਸੁਣਾਈਆਂ ਕਰੇਂਗੀ ਹੈ ਅਕੇ ਸੱਸ ਦੀ ਸੇਵਾ ਕਰਨੀ ਆ। ਦੇਖ ਤਾਂ ਸਹੀ ਕਿਵੇਂ ਗੱਲਾਂ ਆਉਂਦੀਆਂ ਨੇ ਹੁਣ ਇਹਨੂੰ ਮਿਚਨੀ ਜੀ। ਇੱਕ ਇਹ ਆ, ਮੇਰੇ ਤਾਂ ਕਰਮੇ ਫੁੱਟ ਗਏ ਇਸ ਘਰ ਦੇ ਵਿੱਚ ਆ ਕੇ। ਐਂ ਕਰਦੀ ਆ, ਬਿੰਦ ਘੜੀ ਆਪਦੀ ਮਾਂ ਨੂੰ ਫੋਨ ਲਾਉਣੀ ਹੈਗੀ, ਉਹਦਾ ਵੀ ਹਾਲ ਚਾਲ ਪੁੱਛਾਂ ਕਿਵੇਂ ਆ ਕਿਵੇਂ ਨਾ। ਸਾਰੀ ਦਿਹਾੜੀ ਇਸੇ ਦਾ ਫੁੱਕਣਾ ਫੁੱਕਣਾ ਪੈਂਦਾ ਮੈਨੂੰ ਤਾਂ, ਜਦ ਮਰਜ਼ੀ ਦੇਖ ਲਾ। ਫੇਰ ਆ ਕੇ ਕਹੂਗੀ ਮੈਨੂੰ ਚਾਹ ਬਣਾ ਦੇ, ਮੈਨੂੰ ਆਹ ਬਣਾ ਦੇ।
Parveen, ਉਹ Parveen.
ਹਾਂਜੀ।
ਆ ਲੈ, ਇਹ ਚ ਬੇਬੇ ਦੀਆਂ ਦਵਾਈਆਂ ਨੇ, ਨਾਲ ਤਾਂ ਬੇਬੇ ਨੂੰ ਦਵਾਈ ਦੇ ਦੇ ਤੇ ਨਾਲ ਇਹਨੂੰ ਪਾਣੀ ਦਾ ਗਲਾਸ ਦੇ ਦੇ।
ਦੇ ਦਿੰਨੀ ਆ ਕੋਈ ਨਾ। ਡਾਕਟਰ ਕੀ ਕਹਿੰਦਾ?
ਉਹ ਡਾਕਟਰ ਕਹਿੰਦਾ ਪਹਿਲਾਂ ਨਾਲੋਂ ਤਾਂ ਠੀਕ ਆ, ਪਰ ਅਜੇ ਟਾਈਮ ਲੱਗੂ ਹੋਰ, ਦਵਾਈ ਖਾਣੀ ਪਊਗੀ।
ਨਾ ਹੋਰ ਕਿੰਨਾ ਕੁ ਟਾਈਮ ਖਾਣੀ ਪਊਗੀ ਦਵਾਈ? ਕਿੰਨੇ ਸਾਲ ਤਾਂ ਹੋ ਗਏ, ਠੀਕ ਤਾਂ ਹੁੰਦੀ ਨੀ ਗੀ। ਕਾਹਦੇ ਵਾਸਤੇ ਤੁਸੀਂ ਪੈਸਾ ਖਰਾਬ ਕਰੀ ਜਾਂਦੇ ਹੋਗੇ ਬੇਮਤਲਬ ਦਾ ਹੀ?
ਤੈਨੂੰ ਸ਼ਰਮ ਨਹੀਂ ਆਉਂਦੀ ਬੋਲਦੀ ਨੂੰ? ਕਿਵੇਂ ਬੋਲਦੀ ਆ ਤੂੰ? ਉਹ ਮੇਰੀ ਮਾਂ ਗਈ, ਮੈਨੂੰ ਜਨਮ ਦਿੱਤਾ ਗਾ। ਜੇ ਮੈਂ ਉਹਦਾ ਇਲਾਜ ਨਹੀਂ ਕਰਾਉਂਗਾ ਹੋਰ ਕਿਹਦਾ ਇਲਾਜ ਕਰਾਉਂਗਾ? ਨਾਲੇ ਤੈਨੂੰ ਕੀ ਤਕਲੀਫ ਆ? ਪੈਸੇ ਤਾਂ ਮੈਂ ਲਾਉਣੇ ਆ ਨਾ।
ਗਾਂ ਫਿਊਚਰ ਵੀ ਦੇਖਣਾ ਆਪਾਂ ਨੇ, ਘਰ ਹੀ ਟੁੱਟੇ ਹੋਏ ਘਰ 'ਚ ਹੀ ਰਹਿਣਾ ਸਾਰੀ ਦਿਹਾੜੀ।
ਉਹ ਜੇ ਮਾਂ ਹੀ ਨਹੀਂ ਠੀਕ ਹੈਗੀ, ਫਿਊਚਰ ਨੂੰ ਕੀ ਕਰੇਂਗੀ ਤੂੰ?
ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ ਤੁਸੀਂ? ਕੀ ਗਰੰਟੀ ਹੈ ਵੀ ਪੈਸੇ ਲਾ ਕੇ ਠੀਕ ਹੋ ਜੂਗੀ?
ਨਾ ਫਿਰ ਤੇਰੀ ਕੀ ਗਾਰੰਟੀ ਹੈ ਵੀ ਆਪਣਾ ਫਿਊਚਰ ਅੱਗੇ ਵਧੀਆ ਹੋ ਜਾਊਗਾ ਜੇ ਤੇ ਪੈਸੇ ਨਾ ਲਾਏ?
ਮੈਨੂੰ ਪਤਾ ਹੀ ਸੀ ਤੁਸੀਂ ਆਹੀ ਗੱਲ ਕਹਿਣੀ ਹੈਗੀ। ਮੈਨੂੰ ਇਹ ਸਮਝ ਨਹੀਂ ਆਉਂਦੀ ਹੈਗੀ, ਆ ਲੋਕਾਂ ਦੇ ਜਾ ਕੇ ਦੇਖ ਲਓ ਕਿੱਡੀ ਕਿੱਡੀਆਂ ਕੋਠੀਆਂ ਪਾ ਰੱਖੀਆਂ ਨੇ, ਆ ਇੱਕ ਆਪਣਾ ਘਰ ਹੈਗਾ। ਮੈਨੂੰ ਤਾਂ ਰਹਿੰਦੀ ਹੋਈ ਨੂੰ ਵੀ ਸ਼ਰਮ ਆਉਂਦੀ ਹੈ ਇੱਥੇ, ਹੈ ਨਾ ਕੋਈ ਰਿਸ਼ਤੇਦਾਰ ਆ ਸਕਦਾ ਆਪਣੇ, ਕੀ ਕਹੂਗਾ ਅਗਲਾ?
ਉਹ ਜੇ ਐਡੀਆਂ ਕੋਠੀਆਂ ਚਾਹੀਦੀਆਂ ਸੀ, ਕਿਸੇ ਤਕੜੇ ਘਰ ਵਿਆਹ ਕਰਾ ਲੈਂਦੀ। ਕਹਿ ਨਹੀਂ ਤੇਰੇ ਬਾਪ ਨੂੰ ਵੀ ਮੈਂ ਇੱਥੇ ਵਿਆਹ ਨਹੀਂ ਕਰਾਉਣਾ।
ਗੱਲ ਸੁਣ ਲਓ, ਮੇਰੇ ਬਾਪ ਤੱਕ ਨਾ ਜਾਇਓ, ਠੀਕ ਆ ਨਾ? ਫਿਰ ਮੈਥੋਂ ਬੁਰਾ ਕੋਈ ਨਹੀਂ।
ਤੈਥੋਂ ਬੁਰਾ ਕੋਈ ਹੋ ਵੀ ਨਹੀਂ ਸਕਦਾ। ਮੈਂ ਉਹਨੂੰ ਘਰੇ ਪਾ ਕੇ ਮਾਰ ਦਿਆਂ, ਤੂੰ ਇਹ ਚਾਹੁੰਦੀ ਐ?
ਮੂੰਹ ਸੰਭਾਲ ਕੇ ਗੱਲ ਕਰੋ ਮੇਰੇ ਨਾਲ।
ਮੈਂ ਤਾਂ ਕਰ ਰਿਹਾ, ਤੂੰ ਸੰਭਾਲ ਕੇ ਕਰ, ਸਮਝੀ?
ਹਾਂ, ਹੁਣ ਤਾਂ ਤੂੰ ਵੀ ਬਥੇਰੀ ਖੁਸ਼ ਹੋ ਰਹੀ ਹੋਏਂਗੀ ਵਿੱਚੋਂ ਵਿੱਚ ਕਿ ਹਾਂ ਦੋਹਾਂ ਜਣਿਆਂ ਦੀ ਲੜਾਈ ਹੋ ਰਹੀ ਆ, ਇਹ ਚਾਹੁੰਦੀ ਹੀ ਇਹ ਕੁਛ ਹੈ।
ਓਏ ਉਹ ਕੁਛ ਨਹੀਂ ਚਾਹੁੰਦੀ, ਤੂੰ ਤਾਂ ਐਵੇਂ ਚੜ ਜਾਨੀ ਆ। ਜਾ ਅੰਦਰ ਜਾ, ਜਾ ਕੇ ਬੀਬੀ ਨੂੰ ਦਵਾਈ ਦੇ ਨਾਲ ਪਾਣੀ ਦੇ।
ਐਨੇ ਹੀ ਆ ਨਾ ਬੀਬੀ ਦਾ ਖਿਆਲ ਰੱਖਣਾ ਦਾ। ਆਹ ਫੜੋ ਦਵਾਈ, ਆਪੇ ਦੇ ਦੋ। ਮੈਂ ਨੌਕਰਾਨੀ ਨਹੀਂ ਰੱਖੀ ਇਸ ਘਰ 'ਚ। ਕਦੇ ਕੱਪੜਾ ਲੀੜਾ ਧੋ ਦੇਵਾਂ, ਦੇਖੀ ਕਿੰਨਾ ਮੁਸਕ ਮਾਰਦਾ ਇਹਦੇ 'ਚੋਂ, ਪਤਾ ਨਹੀਂ ਕਿਵੇਂ ਲੈ ਕੇ ਜਾਂਦਾ ਡਾਕਟਰ ਦੇ, ਕਿਵੇਂ ਨਾ।
ਉਹ ਜੇ ਤੂੰ ਨਹੀਂ ਕੰਮ ਕਰੇਂਗੀ, ਹੋਰ ਕੀ ਬਾਹਰੋਂ ਆ ਕੇ ਕਰੂਗਾ? ਜੇ ਕੰਮ ਨਹੀਂ ਕਰਨਾ ਤਾਂ ਦਫਾ ਹੋ ਇੱਥੋਂ, ਤੂੰ ਵੀ ਵਗ ਜਾ।
ਏਦਾਂ ਕਿੱਦਾਂ ਦਫਾ ਹੋ ਜਾਵਾਂ? ਨਿਕਲ ਕੇ ਨਹੀਂ ਆਈ, ਵਿਆਹ ਕੇ ਆਈ ਆ ਇਸ ਘਰ 'ਚ।
ਮੈਂ ਤਾਂ ਹੀ ਕਹਿਣਾ ਵੀ ਵਿਆਹ ਕੇ ਲਿਆਂਦੀ ਆ, ਕੰਮ ਕਰਨਾ ਪਊਗਾ।
ਅੱਛਾ, ਕਿੱਥੇ ਲਿਖਿਆ ਵੀ ਕੰਮ ਕਰਨਾ?
ਨਾ ਫਿਰ ਇਹ ਕਿੱਥੇ ਲਿਖਿਆ ਵੀ ਨਹੀਂ ਕੰਮ ਕਰਨਾ ਹੈ? ਤੇਰਾ ਮੂੰਹ ਦੇਖਣਾ ਸੀ ਨੇ? ਕਾਹਦੇ ਵਾਸਤੇ ਵਿਆਹ ਕੇ ਲਿਆਂਦਾ ਤੈਨੂੰ? ਸਿਰਫ ਗੱਲਾਂ ਸੁਣਨ ਵਾਸਤੇ?
ਹੁਣ ਐਨੀ ਉੱਚੀ ਉੱਚੀ ਬੋਲ ਕੇ ਤੁਸੀਂ ਲੋਕਾਂ ਨੂੰ ਤਮਾਸ਼ਾ ਦਿਖਾ ਰਹੇ ਹੋਗੇ।
ਤਮਾਸ਼ਾ ਮੈਂ ਨਹੀਂ, ਤਮਾਸ਼ਾ ਤੂੰ ਦਿਖਾ ਰਹੀ ਹੈ।
ਹਰਜੀਤ, ਬਹੁਤ ਜ਼ਿਆਦਾ ਹੋ ਰਿਹਾ ਹੁਣ, ਤੁਸੀਂ ਆਪਣੀ ਲਿਮਟ ਕ੍ਰਾਸ ਕਰ ਰਹੇ ਹੋ।
ਲਿਮਟ ਤੂੰ ਕ੍ਰਾਸ ਕਰ ਰਹੀ ਆ, ਮੈਂ ਨਹੀਂ। ਕੋਈ ਤੇਰਾ ਮੂੰਹ ਨਹੀਂ ਦੇਖਣਾ ਸੀ ਵੀ ਤੈਨੂੰ ਬਿਠਾ ਕੇ ਦੇਖੀ ਜਾਈਏ।
ਆਹ ਬੰਨੇ ਤੁਹਾਡੇ ਮੂਹਰੇ ਹੱਥ, ਤੁਹਾਡੇ ਤੋਂ ਨਹੀਂ ਕੋਈ ਜਿੱਤ ਸਕਦਾ ਹੈਗਾ ਲੜਾਈ ਦੇ ਵਿੱਚ। ਮੈਂ ਤਾਂ ਦਿਮਾਗ ਪਹਿਲੇ ਹੀ ਖਰਾਬ ਕਰ ਰੱਖਿਆ ਹੈਗਾ। ਪੂਛ ਲੈ ਆਪਦੀ ਮਾਂ ਨੂੰ।
ਮੈਂ ਤਾਂ ਪੁੱਛੂੰਗਾ ਹੀ।
ਹਾਂ।
ਮੇਰੀ ਮਾਂ ਗਈ, ਜਦੋਂ ਕਦੇ ਤੇਰੀ ਮਾਂ ਨਾਲ ਇਹੋ ਜਿਹਾ ਭਾਣਾ ਵਰਤਿਆ ਨਾ, ਤੈਨੂੰ ਫੇਰ ਪੁੱਛੂ ਮੈਂ। ਦਿਮਾਗ ਖਰਾਬ ਕਰਕੇ ਰੱਖਤਾ ਨੇ।
ਤੂੰ ਮੇਰੇ ਪਿੱਛੇ ਕਿਉਂ ਲੜਾਈ ਲੈਣਾ? ਜਿਵੇਂ ਉਹ ਕਹਿੰਦੀ ਉਵੇਂ ਕਰ ਲੈ।
ਉਹ ਬੇਬੇ, ਉਹ ਇਹਦੇ 'ਚ ਲੜਾਈ ਵਾਲੀ ਕਿਹੜੀ ਗੱਲ ਹੈ? ਮੈਂ ਤੈਨੂੰ ਐਂ ਕਿਹਾ ਵੀ ਦਵਾਈ ਦੇ ਦੇ ਬੇਬੇ ਨੂੰ ਤੇ ਪਾਣੀ ਪਿਲਾ ਦੇ। ਜੇ ਹੁਣ ਉਹ ਦਵਾਈ ਤੇ ਪਾਣੀ ਨਹੀਂ ਦਊ, ਹੋਰ ਕੌਣ ਦਊ?
ਪੁੱਤ, ਮੈਂ ਆਪ ਹੀ ਫੜ ਕੇ ਪੀ ਲਾਂਗੀ, ਮੈਂ ਆਪ ਹੀ ਦਵਾਈ ਲੈ ਲਾਂਗੀ, ਤੂੰ ਦਵਾਈ ਮੇਰੇ ਕੋਲ ਹੀ ਰੱਖ ਦਿਆ ਕਰ ਬਸ।
ਜੇ ਤੂੰ ਆਪ ਕਰਨ ਵਾਲੀ ਹੁੰਦੀ ਤਾਂ ਮੈਂ ਉਹਨੂੰ ਕਾਹਨੂੰ ਕਹਿੰਦਾ?
ਪੁੱਤ, ਹੁਣ ਤੈਨੂੰ ਥੋੜਾ ਕੁਝ ਸੁਣਾਇਆ, ਮੈਨੂੰ ਪਤਾ ਮੇਰਾ ਕਲੇਜਾ ਸੜਦਾ।
ਕੋਈ ਨਾ ਬੇਬੇ, ਉਹ ਕੋਈ ਨਾ ਬੇਬੇ, ਤੇਰੇ ਪਿੱਛੇ ਤਾਂ ਮੈਂ ਸਭ ਕੁਝ ਸੁਣਨ ਨੂੰ ਤਿਆਰ ਹਾਂ। ਇਹਨੂੰ ਕੀ ਪਤਾ ਵੀ ਮਾਂ ਕੀ ਹੁੰਦੀ ਹੈ ਤੇ ਮਾਂ ਦੀ ਸੇਵਾ ਕੀ ਹੁੰਦੀ ਹੈ।
ਮੈਂ ਨਹੀਂ ਚਾਹੁੰਦੀ ਵੀ ਤੇਰਾ ਘਰ ਖਰਾਬ ਹੋਵੇ। ਮੈਂ ਤੈਨੂੰ ਦੱਸਾਂ, ਤੂੰ ਮੈਨੂੰ ਕਿਸੇ ਆਸ਼ਰਮ 'ਚ ਛੱਡਿਆ।
ਨਾ ਬੇਬੇ, ਐ ਨਾ ਕਹਿ। ਮੈਂ ਤੈਨੂੰ ਆਪਣੇ ਜਿਉਂਦੇ ਜੀ ਕਿਸੇ ਆਸ਼ਰਮ 'ਚ ਕਿਵੇਂ ਛੱਡ ਸਕਦਾ?
ਮੈਂ ਐਡੇ ਪਾਪ ਦਾ ਭਾਗੀਦਾਰ ਨਹੀਂ ਬਣ ਸਕਦਾ, ਤੇ ਨਾ ਹੀ ਮੈਂ ਅਜੇ ਮਰਿਆ, ਮੈਂ ਹਲੇ ਜਿਉਂਦਾ ਗਾ। ਜਿੰਨਾ ਟਾਈਮ ਮੈਂ ਜਿਉਂਦਾ ਨਾ, ਮੈਂ ਤੇਰੇ ਧਿਆਨ 'ਚ ਨਹੀਂ ਆਉਣ ਦਿੰਦਾ, ਤੂੰ ਬੇਫਿਕਰ ਰਹਿ।
ਤੇ ਪੁੱਤ, ਇਹ ਛੱਡ ਕੇ ਤੁਰ ਜੇਗੀ ਕਿਸੇ ਦਿਨ।
ਜਾਂਦੀ ਆ ਤਾਂ ਬੇਬੇ ਜਾਵੇ, ਮੈਂ ਕਿਹੜਾ ਇਹਨੂੰ ਕਹਿਣਾ, ਇਹ ਆਪਦੀਆਂ ਕਰਤੂਤਾਂ ਕਰਕੇ ਛੱਡ ਕੇ ਜਾਊਗੀ, ਮੇਰੇ ਕਰਕੇ ਨਹੀਂ।
ਕੋਈ ਨਹੀਂ, ਕੋਈ ਨਹੀਂ ਪੁੱਤ, ਆਸ਼ਰਮ 'ਚ ਵੀ ਤੇ ਦੁਨੀਆ ਰਹਿੰਦੀ ਹੈ ਨਾ, ਫਿਰ ਕੀ ਹੈ? ਤੂੰ ਕਿਉਂ ਆਪਣੀ ਜ਼ਿੰਦਗੀ ਖਰਾਬ ਕਰਨੀ ਹੈ?
ਨਾ
ਮੇਰੀ ਤਾਂ ਉਮਰ ਬੀਤ ਗਈ ਹੈ ਪੁੱਤ ਹੁਣ।
ਨਾ ਬੇਬੇ, ਆਸ਼ਰਮ 'ਚ ਉਹ ਰਹਿੰਦੇ ਨੇ ਜਿਨ੍ਹਾਂ ਦੇ ਧੀ ਪੁੱਤ ਮਰ ਜਾਂਦੇ ਨੇ। ਤੇਰਾ ਪੁੱਤ ਜਿਉਂਦਾ ਹਜੇ, ਤੈਨੂੰ ਆਸ਼ਰਮ ਨਹੀਂ ਮੈਂ ਜਾਣ ਦਿੰਦਾ, ਚਾਹੇ ਕੁਝ ਵੀ ਹੋ ਜੇ। ਰੋ ਨਾ ਤੂੰ।
ਹਾਏ ਹਾਏ, Parveen, Parveen, ਹਾਏ Parveen, ਹਾਏ ਮੈਨੂੰ ਘਬਰਾਹਟ ਹੋਈ ਜਾਂਦੀ ਐ। ਹਾਏ Parveen, ਪਾਣੀ ਦੇ ਦੇ ਮੈਨੂੰ, ਗੋਲੀ ਦੇ ਦੇ ਬੀਪੀ ਵਾਲੀ। ਕਰਨੀ ਹੈ ਨਹੀਂ। ਹਾਏ ਹਾਏ, ਆਪੇ ਉੱਠ ਕੇ ਪੀਵਾਂ। ਹਾਏ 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 ਹਮ, ਹਾਏ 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 ਹਾਏ, Parveen, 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 ਹਾਏ ਹਾਏ ਪੁੱਤ, ਤੂੰ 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 ਪੁੱਤ ਕਿੱਥੋਂ?
ਬੇਬੇ ਉੱਠ, ਉੱਠ ਬੇਬੇ।
ਹਾਏ
ਬੇਬੇ, Parveen ਕਿੱਥੇ ਆ?
ਹਾਏ, ਪਤਾ ਨਹੀਂ, ਪਤਾ ਨਹੀਂ ਪੁੱਤ ਕਿੱਥੇ ਆ।
ਉੱਠ।
ਹਾਏ, ਚੱਕਰ ਆ ਗਿਆ ਮੈਨੂੰ, ਚੱਕਰ ਆ। ਹਾਏ, ਮੈਨੂੰ ਮੰਜੇ ਤੇ ਬਿਠਾ ਦੇ। ਹਾਏ ਰੱਬਾ, ਹਾਏ ਹਾਏ, ਮੈਂ ਮੁੰਡੇ ਨੂੰ ਕਿਵੇਂ ਘਰੇ ਰੱਖਾਂ? ਹਾਏ, ਵਿਚਾਰੇ ਨੇ ਕੰਮ ਵੀ ਕਰਨਾ ਹੈ। ਹਾਏ ਹਾਏ, ਹਾਂ ਪੁੱਤ,
ਬੇਬੇ, Parveen ਕਿੱਥੇ ਆ?
ਪਤਾ ਨਹੀਂ, ਪਤਾ ਨਹੀਂ ਕਿੱਥੇ ਗਈ।
ਤੂੰ ਲੇਟ।
ਹਾਏ ਹਮ, ਹਾਏ ਹਾਏ ਹਾਏ, ਮੇਰਾ ਬੀਪੀ ਵੱਧ ਰਿਹਾ, ਬੀਪੀ ਵੱਧ ਰਿਹਾ।
ਜੱਸੀ,
ਹਾਏ
ਤੂੰ
ਉਹ ਤਾਂ ਚੰਗਾ ਹੋਇਆ ਮੈਂ ਟਾਈਮ ਤੇ ਆ ਗਈ। ਤੂੰ ਕਿੱਥੇ ਗਈ ਸੀ? ਬੇਬੇ ਨੂੰ ਚੱਕਰ ਆ ਗਿਆ ਸੀ।
ਹਾਏ,
ਚੱਕਰ ਆ ਗਿਆ ਸੀ ਨਾ? ਤੈਨੂੰ ਕਿਵੇਂ ਪਤਾ ਕਿ ਬੇਬੇ ਨੂੰ ਚੱਕਰ ਆ ਗਿਆ ਸੀਗਾ?
ਮੈਂ ਆਪਣੀ ਅੱਖੋਂ ਦੇਖਿਆ, ਉਹ ਤਾਂ ਟਾਈਮ ਨਾਲ ਮੈਂ ਪਹੁੰਚ ਗਈ, ਨਹੀਂ ਤਾਂ ਪਤਾ ਨਹੀਂ ਕੀ ਹੋ ਜਾਣਾ ਸੀ।
ਲੈ ਦੱਸ, ਮੰਜੇ ਤੇ ਬੈਠੀ ਬੈਠੀ ਨੂੰ ਚੱਕਰ ਆ ਗਿਆ। ਪਈ ਤਾਂ ਹੈਗੀ ਆ ਚੰਗੀ ਭਲੀ, ਪਈ ਰਹਿਣ ਦਿੰਦੀ ਦੱਸ।
ਮੈਂ ਪਾਣੀ ਪੀਣ ਗਈ ਸੀ, ਮੈਂ ਡਿੱਗ ਗਈ ਇੱਥੇ ਪੁੱਤ, ਚੱਕਰ ਆ ਕੇ।
ਲੈ ਕਰ ਲੋ ਕਿਉਂ ਨੂੰ ਭਾਂਡਾ ਨਾ। ਤੂੰ ਉੱਠਦੀ ਕੀ ਕਰਦੀ ਸੀਗੀ?
ਮੈਂ ਪਾਣੀ ਪੀਣਾ ਸੀ, ਤੂੰ ਕਿਹੜਾ ਮੇਰੇ ਸਿਰਹਾਣੇ ਰੱਖ ਕੇ ਜਾਨੀ ਐ?
ਐਨੇ ਕੁ ਤਾਂ ਹੱਡ ਗੋਡੇ ਤੇਰੇ ਵੀ ਚੱਲਦੇ ਨੇ, ਆ ਦੇਖ ਲੈ।
ਹਾਂ ਚੱਲ, ਚੱਲਦੇ ਆ, ਚੱਲਦੇ ਆ ਪੁੱਤ, ਮੇਰੇ ਹੱਡ ਗੋਡੇ ਚੱਲਦੇ ਆ, ਤਾਂ ਹੀ ਉੱਠੀ ਸੀ।
Parveen, ਇਹ ਲੈ।
ਹਾਂ।
Parveen, ਇਹ ਕੋਈ ਤਰੀਕਾ ਨਹੀਂ ਹੈ ਵੱਡਿਆਂ ਨਾਲ ਗੱਲ ਕਰਨ ਦਾ।
ਚੁੱਪ ਕਰ ਜਾ ਜੱਸੀ, ਸਭ ਪਤਾ ਮੈਨੂੰ। ਮੈਨੂੰ ਤਾਂ ਇਹ ਲੱਗਦਾ ਨਾ ਕਿ ਇਹ ਸਾਰਾ ਕੁਝ ਤੇਰੇ ਕਰਕੇ ਹੋ ਰਿਹਾ। ਤੂੰ ਮੇਰੇ ਤੋਂ ਬਾਅਦ ਉਂਗਲਾਂ ਲਾਨੀ ਆ ਬੇਬੇ ਨੂੰ ਆ ਕੇ।
ਇਹ ਕਿਹੋ ਜਿਹੀਆਂ ਗੱਲ ਕਰ ਰਹੀ ਹੈ ਤੂੰ?
ਤੇ ਫਿਰ ਜਿਹੜੀ ਗੱਲ ਹੈਗੀ ਆ ਸੱਚ ਕਹਿ ਰਹੀ ਆ ਮੈਂ। ਹਾਂ, ਸੱਚ ਤੇ ਤਾਂ ਮਿਰਚਾਂ ਲੜਦੀਆਂ ਹੀ ਹੁੰਦੀਆਂ ਨੇਗੀਆਂ ਨਾ। ਤੇਰਾ ਕੀ ਮਤਲਬ ਆਂਦਾ ਵੀ ਸਾਡੇ ਘਰੇ ਆਉਂਦਾ ਜਦ ਮੈਂ ਘਰੇ ਨਹੀਂ ਹੈਗੀ?
ਨਹੀਂ ਪੁੱਤ, ਜੇ ਨਾ ਆਉਂਦੀ ਤਾਂ ਮੈਂ ਪਈ ਰਹਿੰਦੀ ਉੱਥੇ।
ਹਾਂ, ਤੇ ਫਿਰ ਪਈ ਰਹਿੰਦੀ।
ਹੈਂ।
Parveen, ਤੇਰੇ ਨਾਲ ਤਾਂ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੈ।
ਜੱਸੀ, ਤੂੰ ਖਿਆਲ ਰੱਖਣਾ ਨਾ, ਜਾ ਕੇ ਆਪਦੀ ਸੱਸ ਦਾ ਖਿਆਲ ਰੱਖ, ਮੈਨੂੰ ਨਾ ਮੱਤਾਂ ਦੇਣ ਲੱਗ ਜਾਇਆ ਕਰ ਆ ਕੇ।
ਕੋਈ ਨਾ ਪੁੱਤ, ਤੂੰ
ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਲੋਕਾਂ ਦੇ ਘਰਾਂ ਜਾ ਕੇ ਤੁਸੀਂ ਕਰਦੀਆਂ ਕੀ ਹੋ। ਮੈਂ ਕਦੇ ਗਈ ਹਾਂ ਤੁਹਾਡੇ ਘਰੇ ਬਿਨਾਂ ਮਤਲਬ ਤੋਂ? ਚੱਕ ਕੇ ਮੂੰਹ ਤੂੰ ਆ ਜਾਨੀ ਹੈਗੀ।
ਵਾਸਤਾ ਰੱਬ ਦਾ, ਰੱਬ ਤੋਂ ਡਰ, ਰੱਬ ਤੋਂ ਡਰ।
ਹਾਂ, ਕੀ ਡਰ ਸੂਹਾ ਲੈਂਦੀ ਫਿਰਦੀ ਹੈਗੀ ਵੀ ਕਿਹਦੇ ਘਰੇ ਕੀ ਹੁੰਦਾ ਕੀ ਨਹੀਂ ਹੁੰਦਾ।
ਕੁਛ ਕੀ ਸੋ ਕੁਛ ਨਹੀਂ ਕਹਿੰਦੀ ਉਹ ਵਿਚਾਰੀ ਤੇਰੇ ਬਾਰੇ ਤਾਂ ਕਦੀ ਉਹਨੇ ਕੋਈ ਗੱਲ ਵੀ ਨਹੀਂ ਕਰੀ।
ਹਾਂ, ਕਹਿ ਕਿਵੇਂ ਦਊਗੀ, ਪਤਾਗਾ ਜਲੂਸ ਨਹੀਂ ਕੱਢ ਦੂੰਗੀ ਮੈਂ ਇਹਦਾ।
ਪੁੱਤ ਕੋਈ ਨਾ, ਕੋਈ ਨਾ ਪੁੱਤ।
ਚੰਗਾ ਭੈਣੇ, ਬਸ ਕਰ। ਬੇਬੇ, ਤੂੰ ਆਪਣਾ ਖਿਆਲ ਰੱਖੀ, ਮੈਂ ਚੱਲ।
ਆਈ ਆ ਵੱਡੀ ਖਿਆਲ ਰੱਖਣ ਵਾਲੀ, ਮੁੜ ਕੇ ਸਾਡੇ ਘਰੇ ਨਾ ਆ ਜੀ ਬਿਨਾਂ ਮਤਲਬ ਤੋਂ।
ਨਹੀਂ ਪੁੱਤ, ਘਰੇ ਆਇਆਂ ਦੀ ਬੇਇੱਜ਼ਤੀ ਨਾ ਕਰਿਆ ਕਰ।
ਉਹਦਾ ਕੀ ਮਤਲਬ ਆਂਦਾ ਸਾਡੇ ਘਰੇ ਆਉਣ ਦਾ?
ਹਾਏ, ਤੇਰੇ ਕੋਲ ਹੀ ਆਈ ਹੋਣੀ ਕੰਮ। ਉਹਦਾ ਮੈਂ ਕੁਦਰਤੀ ਉੱਠ ਕੇ ਪਾਣੀ ਪੀਣ ਲੱਗੀ, ਮੈਨੂੰ ਚੱਕਰ ਆ ਗਿਆ ਪੁੱਤ।
ਕਾਹਨੂੰ ਆਈ ਹੋਣੀ? ਅੱਗੇ ਤਾਂ ਕਦੇ ਚੱਕਰ ਆਇਆ ਨਹੀਂ, ਅੱਜੇ ਚੱਕਰ ਕਿਵੇਂ ਆ ਗਿਆ? ਮੈਨੂੰ ਸਭ ਪਤਾਗਾ, ਤੁਸੀਂ ਦੋਏ ਜਣੀਆਂ ਮਿਲੀਆਂ ਹੋਈਆਂ ਗਿਆ। ਮੈਂ ਤੁਹਾਨੂੰ ਐ ਹੁੰਦਾ ਮੈਂ ਕਦੋਂ ਘਰੇ ਨਿਕਲ ਨਿਕਲਾਂ, ਕਦੋਂ ਅਸੀਂ ਚੁਗਲੀਆਂ ਕਰੀਏ।
ਨਹੀਂ ਮੇਰਾ ਨਹੀਂ ਮੇਰਾ ਬੀਪੀ ਵੱਧ ਰਿਹਾ ਹੈ ਪੁੱਤ, ਮੈਨੂੰ ਗੋਲੀ ਦੇ ਦੇ।
ਹਾਂ, ਵੱਧਦਾ ਬੀਪੀ।
ਹੁਣ ਕਿਉਂ ਬੋਲੀ ਜਾਨੀ ਐ? ਗੋਲੀ ਦੇ ਦੇ।
ਪਾਣੀ ਪੀਣ ਉੱਠੀ ਸੀ, ਆਪਦੀ ਗੋਲੀ ਵੀ ਆਪੇ ਲੈ ਲੈਂਦੀ।
ਹਾਏ ਨਹੀਂ, ਕੋਈ ਗੋਲੀ ਨਹੀਂ, ਮਾਰ ਦੇ ਗੋਲੀ ਮੇਰੇ, ਮਾਰ ਦੇ ਗੋਲੀ ਮੇਰੇ।
ਬਿੰਦ ਘੜੀ ਆਰਾਮ ਕਰਦੀ ਆ ਮੈਂ ਤਾਂ। ਹਾਂ, ਮਾਰ ਦੇ ਗੋਲੀ, ਕਿੱਥੇ ਕਰਮਾਂ 'ਚ ਧਰੀ ਪਈ ਸੀ,
ਹਾਏ
ਭੋਰਾ ਸੁੱਖ ਦਾ ਸਾਹ ਨਹੀਂ।
ਹਾਏ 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 ਰੱਬਾ, ਜਾਂ ਤੇ ਮੈਨੂੰ ਠੀਕ ਕਰ ਦੇ ਰੱਬਾ। ਹਾਏ, ਏਦੂ ਤਾਂ ਮਰੀ ਚੰਗੀ ਆ ਮੈਂ। ਉਧਰੋਂ ਪੁੱਤ ਦੀ ਜ਼ਿੰਦਗੀ ਖਰਾਬ ਕੀਤੀ ਪਈ ਆ, ਉਧਰੋਂ ਮੇਰੀ। ਹਾਏ ਹਾਏ ਹਾਏ। Parveen, Parveen, ਹਾਏ
ਹਾਂ, ਹੁਣ ਤੈਨੂੰ ਕੀ ਹੋ ਗਿਆ?
ਪੁੱਤ, ਮੈਨੂੰ ਭੁੱਖ ਲੱਗੀ ਹੈ।
ਭੁੱਖ ਲੱਗੀ ਆ? ਇੱਕ ਤਾਂ ਮਿੰਟਾਂ 'ਚ ਤੈਨੂੰ ਭੁੱਖ ਲੱਗੀ ਹੁੰਦੀ ਆ। ਚਲ ਏਦਾਂ ਕਰਦੀ ਆ, ਰੋਟੀ ਬਣੀ ਪਈ ਆ, ਉਹੀ ਲਿਆ ਦਿੰਨੀ ਹੈਗੀ।
ਨਹੀਂ ਪੁੱਤ, ਰੋਟੀ ਨਹੀਂ ਖਾਣੀ ਮੈਂ।
ਲੈ ਨਾ, ਰੋਟੀ ਨਹੀਂ ਖਾਣੀ, ਹੋਰ ਦੱਸ ਕੀ ਖਾਣਾ ਫਿਰ?
ਇੱਕ ਤਾਂ ਨਾ ਮੇਰਾ ਮਨ ਖਰਾਬ ਹੋਈ ਜਾਂਦਾ, ਜਾਂ ਤਾਂ ਮੈਨੂੰ ਡਬਲ ਰੋਟੀ ਮੰਗਾ ਦੇ ਲਿਆ ਦੇ, ਤੇ ਜਾਂ ਮੈਨੂੰ ਥੋੜਾ ਬਹੁਤਾ ਕੋਈ ਕਰਾਰਾ ਚੀਜ਼ ਲਿਆ ਦੇ, ਕੋਈ ਭੁਜੀਆ ਭਾਜੀਆ ਲਿਆ ਦੇ ਪੁੱਤ। ਰੋ-
ਭੁਜੀਆ?
ਜਿਹੜਾ ਬੰਦਾ ਬਿਮਾਰ ਹੁੰਦਾ ਉਹ ਤਾਂ ਉਹੀ ਨਹੀਂ ਵੱਡੀ ਰੂਹ ਕਰਦੀ ਹੈਗੀ ਵੀ ਕੁਛ ਖਾ ਪੀ ਲਵੇ, ਤੇ ਤੂੰ ਨਿੱਤ ਨਵਾਂ ਸਵਾਦ ਭਾਲਦੀ ਆ। ਮਾੜੀ ਮੋਟੀ ਆਪੇ ਸ਼ਰਮ ਕਰ ਲਾ, ਤੇਰੇ ਦਵਾਈਆਂ ਤੇ ਖਰਚਾ ਕਰੀਏ ਕਾ ਤੇਰੇ ਖਾਣ ਪੀਣ ਤੇ। ਆ ਦੇਖੀ ਮਾੜਾ ਜਿਹਾ ਗੇਟ ਕਿਵੇਂ ਟੁੱਟੇ ਪਏ ਨੇ, ਸਾਡੇ ਤੋਂ ਤਾਂ ਇਹਨਾਂ ਦੀ ਮੁਰੰਮਤ ਨਹੀਂ ਕਰਵਾਈ ਜਾਂਦੀ ਹੈਗੀ। ਤੂੰ ਨਿੱਤ ਨਵੇਂ ਸਵਾਦ ਭਾਲਦੀ ਆ, ਕਦੇ ਆਹ ਲਿਆ ਦੇ, ਕਦੇ ਉਹ ਲਿਆ ਦੋ। ਚਲੋ ਦਾਲ ਭੁਜੀਆ ਤੈਨੂੰ ਲਿਆ ਵੀ ਦੂੰਗੀ ਪੰਜ ਦਸ ਰੁਪਏ ਦਾ, ਕੱਲ ਤੂੰ ਦਾਰੂ ਮੰਗੇਂਗੀ ਹੈ, ਉਹ ਹਰਜੀਤ ਨੂੰ ਕਹਿੰਦੀ ਉਹ ਲਿਆ ਦੂਗਾ। ਕਰਜ਼ਾ ਚਾੜੀ ਚੱਲ, ਹੋਰ ਤਾਂ ਤੈਨੂੰ ਕੋਈ ਕੰਮ ਨਹੀਂ।
ਪੁੱਤ ਵਾਸਤਾ ਰੱਬ ਦਾ, ਇੰਨਾ ਨਾ ਬੋਲ, ਐਦੂ ਤਾਂ ਮੈਨੂੰ ਮਾਰ ਦੇ, ਕੋਈ ਚੀਜ਼ ਦੇ ਕੇ ਮਾਰ ਦੇ ਪੁੱਤ ਮੈਨੂੰ।
ਜੇ ਮਰ ਜਵੇ ਤਾਂ ਵਧੀਆ ਖਹਿੜਾ ਤਾਂ ਛੁੱਟੂਗਾ ਸਾਡਾ, ਅਸੀਂ ਗਾਂ ਦੀ ਜ਼ਿੰਦਗੀ ਵੀ ਸੁਧਾਰਨੀ ਹੈਗੀ।
ਨਾ ਪੁੱਤ ਮੇਰੀ ਗੱਲ ਸੁਣ, ਫਿਰ ਤੂੰ ਕਹੇਂਗੀ ਬੁੜੀ ਕਹਿੰਦੀ ਹੈ ਨਾ, ਜੇ ਮੈਂ ਭੁਜੀਆ ਮੰਗ ਲਿਆ ਫਿਰ ਮੈਂ ਦਾਰੂ ਮੰਗੂੰਗੀ, ਤੇਰੀ ਮਾਂ ਦਾਰੂ ਪੀਂਦੀ ਹੈ।
ਮੇਰੀ ਮਾਂ ਕੋਈ ਨਹੀਂ ਹੈਗੀ ਇਹੋ ਜੀ, ਤੇ ਅੱਜ ਜਿਹੜੀ ਜਬਰੀਕੀਆ ਤੂੰ ਕਰਦੀ ਆ ਨਾ, ਕਾਹਨੂੰ ਰੱਬ ਇਹੋ ਜਿਹੀ ਕਿਸੇ ਤੋਂ ਕਰਾਵੇ। ਉਦੋਂ ਤਾਂ ਕਹਿੰਦੇ ਸੀ ਆਖੇ ਕੁੜੀ ਨੂੰ ਰਾਣੀ ਬਣਾ ਕੇ ਰੱਖਾਂਗੇ, ਮੈਨੂੰ ਕੀ ਪਤਾ ਸੀ ਰਾਣੀ ਦੀ ਜਗ੍ਹਾ ਨੌਕਰਾਣੀ ਬਣਾ ਰੱਖਿਆਗਾ। ਜੇ ਰੋਟੀ ਖਾਣੀ ਤਾਂ ਦੱਸ ਦੇ, ਆ ਚੋਚਲੇ ਨਹੀਂ ਹੁੰਦੇ ਹੈਗੇ ਸਾਡੇ ਤੋਂ।
ਪੁੱਤ ਪੁੱਤ ਮੈਂ ਕੁਛ ਨਹੀਂ ਖਾਣਾ, ਕੁਛ ਨਹੀਂ ਖਾਣਾ ਮੈਂ, ਮੇਰੀ ਭੁੱਖ ਮਰ ਗਈ, ਮੈਂ ਕੁਛ ਨਹੀਂ ਖਾਣਾ, ਮੇਰੀ ਭੁੱਖ ਮਰ ਗਈ, ਕੁਛ ਨਹੀਂ ਚਾਹੀਦੇ ਮੈਨੂੰ ਪੁੱਤ।
ਹਾਂ, ਉਹੀ ਭਕਾਈ ਮਾਰੀ ਜਾਂਦੀ ਆ ਫਿਰ ਇੱਥੇ ਬੈਠੀ ਪਈ ਰਹਿ ਇੱਥੇ।
ਪੁੱਤ ਮੈਂ ਮੇਰੀ ਭੁੱਖ ਮਰ ਗਈ ਮੇਰੀ, ਮੈਂ ਕੁਛ ਨਹੀਂ ਖਾਣਾ।
ਹਾਂ ਮਾਂ, ਠੀਕ ਆ ਤੂੰ?
ਆ ਗਿਆ ਪੁੱਤ, ਬਹਿ ਜਾ, ਬਹਿ।
ਠੀਕ ਆ ਬੇਬੇ?
ਠੀਕ ਆ ਪੁੱਤ।
ਦਵਾਈ ਦਵਾਈ ਲੈ ਲਈ ਟਾਈਮ ਨਾਲ?
ਹਾਂ।
ਅੱਛਾ, ਕੋਈ ਰੋਟੀ ਪਾਣੀ ਖਾਧਾ ਜਾਂ ਨਹੀਂ?
ਰੋਟੀ ਪੁੱਤ, ਰੋਟੀ ਦਾ ਮੇਰਾ ਮਨ ਨਹੀਂ ਖਾਣ ਦਾ, ਜੀ ਨਹੀਂ ਕਰਦਾ ਅੱਜ।
ਤੇ Parveen ਨੂੰ ਕਹਿ ਕੇ ਕੁਝ ਹੋਰ ਮੰਗਾ ਲੈਣਾ ਸੀ, ਹੋਰ ਖਾ ਲੈਂਦੀ।
ਉਹਨੂੰ ਆਖਿਆ ਸੀ ਮੈਨੂੰ ਡਬਲ ਰੋਟੀ ਲਿਆ ਦੇ, ਮੇਰਾ ਮਨ ਜਿਹਾ ਖਰਾਬ ਹੈ, ਕੋਈ ਕਰਾਰੀ ਮਾੜੀ ਮੋਟੀ ਚੀਜ਼ ਲਿਆ ਦੇ, ਪਰ ਤੈਨੂੰ ਪਤਾ ਹੀ ਪੁੱਤ ਅੱਗੋਂ ਪੈ ਜਾਂਦੀ ਏ ਚਾਰੇ ਪੈਰ ਚੱਕ ਕੇ।
ਉਹਦਾ ਤਾਂ ਮੈਨੂੰ ਪਤਾ ਹੀ ਹੈ ਬੇਬੇ, ਬੜੇ ਚੰਦਰੇ ਸੁਭਾਅ ਦੀ ਹੈ। ਕੀ ਕਰਾਂ ਮੈਂ, ਤੈਨੂੰ ਵੀ ਨਹੀਂ ਛੱਡ ਸਕਦਾ, ਉਹਨੂੰ ਵੀ ਨਹੀਂ ਛੱਡ ਸਕਦਾ। ਚੱਲ ਬੇਬੇ ਕੋਈ ਨਾ, ਜੇ ਕਿਸੇ ਚੀਜ਼ ਨੂੰ ਤੇਰਾ ਮਨ ਕਰਦਾ ਹੁੰਦਾ ਨਾ, ਤੂੰ ਮੈਨੂੰ ਕਹਿ ਦਿਆ ਕਰ, ਮੈਂ ਲਿਆ ਦੂੰਗਾ।
ਕੋਈ ਨਹੀਂ ਪੁੱਤ, ਕੋਈ ਨਹੀਂ, ਫਿਰ ਲਿਆਵੀਂ ਜਦੋਂ ਗਿਆ ਕਿਤੇ ਦੁਕਾਨ ਤੇ। ਮੇਰਾ
ਚੱਲ ਤੂੰ ਆਰਾਮ ਕਰ, ਮੈਂ ਲਿਆਉਣਾ ਕੁਛ, ਪਿੰਡੋਂ ਹੀ ਫੜ ਲਿਆਉਣਾ।
ਚੰਗਾ।
ਤੂੰ ਪੈ ਜਾ।
ਠੀਕ ਹੈ ਪੁੱਤ, ਐਂ ਕਰੀ ਜੇ ਆਉਂਦੇ ਜਾਂਦੇ ਕਿਤੇ ਨਿੰਬੂ ਮਿਲੇ ਕਿਸੇ ਭਾਈ ਭੂਈ ਸਬਜ਼ੀ ਸੁਬਜ਼ੀ ਵਾਲੇ ਤੋਂ ਨਾ, ਨਿੰਬੂ ਲੈ ਆਈ ਦੋ ਚਾਰ।
ਠੀਕ ਆ ਮਾਂ,
ਨਿੰਬੂ ਪਾਣੀ ਬਣਵਾ ਲਾਂਗੀ।
ਲਿਆਉਂਗਾ ਕੋਈ।
ਚੰਗਾ।
ਬਗਾਨੀਆਂ ਕਿੱਥੇ ਆਪਣੀਆਂ ਬਣਦੀਆਂ ਨੇ ਹੈਂ। ਜੇ ਰੱਬ ਇੱਕ ਧੀ ਦੇ ਦਿੰਦਾ ਤੇ ਅੱਜ ਮਾੜੀ ਮੋਟੀ ਕੋਈ ਦੇਖਭਾਲ ਕਰਨ ਜੋਗਾ ਹੁੰਦਾ। ਮੁੰਡਾ ਮਜਬੂਰ ਹੈ, ਕੀ ਕਰੇ, ਜੇ ਉਹਦੀ ਨਹੀਂ ਮੰਨਦਾ ਤੇ ਉਹ ਲੜਦੀ ਹੈ, ਨਾ ਮੈਨੂੰ ਛੱਡ ਸਕਦਾ ਨਾ ਉਹਨੂੰ ਛੱਡ ਸਕਦਾ। ਰੱਬਾ, ਇੱਕ ਧੀ ਤਾਂ ਹੋਣੀ ਬਾਹਲੀ ਜ਼ਰੂਰੀ ਹੈ।
ਮੈਂ ਤਾਂ ਲੇਟ ਹੀ ਹੋ ਗਈ, ਸਿਆਪਾ ਕੰਮੇ ਨਹੀਂ ਮੁੱਕਣ ਚਾਹੁੰਦੇ ਹੈਗੇ।
Parveen,
ਲੈ ਟੋਕਤਾ, ਪਹਿਲੀ ਪਤਾ ਸੀ ਮੈਨੂੰ। ਹਾਂ ਹੁਣ ਦੱਸ ਤੈਨੂੰ ਕੀ ਹੋਇਆਗਾ?
ਹਾਏ, ਮੈਂ ਤਾਂ ਐ ਪੁੱਛਦੀ ਆ ਪੁੱਤ, ਕਿੱਥੇ ਚੱਲੀ ਐ, ਕਿੱਥੇ ਜਾਨੀ?
ਨਾ ਹੁਣ ਤੈਨੂੰ ਦੱਸ ਕੇ ਜਾਇਆ ਕਰਾਂ ਮੈਂ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ? ਬੰਦੇ ਨੇ ਸੌ ਕੰਮ ਤੇ ਜਾਣਾ ਹੁੰਦਾ, ਪਤਾ ਨਹੀਂ ਕਦੋਂ ਮਰੂਗੀ ਤੇ ਸਾਡਾ ਖਹਿੜਾ ਛੱਡੂਗੀ।
ਤੂੰ ਮੈਨੂੰ ਨਾ ਬੋਲਿਆ ਕਰ ਐਵੇਂ, ਬਾਹਰ ਤੇ ਬੈਠੀ ਆ,
ਹਾਂ ਤੂੰ ਨਾ ਬੁਲਵਾ, ਕਾਹਨੂੰ ਬੋਲੂੰਗੀ ਮੈਂ?
ਪੁੱਛਣਾ ਤਾਂ ਹੈਗਾ ਹੀ ਐ।
ਪੁੱਛਣਾ ਨਾਲੇ ਹੋਰ, ਨਿਕਲ ਨਹੀਂ ਚੱਲੀ ਮੈਂ ਆਪਣੇ ਪਿੰਡ 'ਚ ਜਾਗਰਣਾ, ਉੱਥੇ ਜਾਣੀ ਹੈਗੀ। ਸਾਰਾ ਪਿੰਡ ਪਹੁੰਚ ਗਿਆ ਹੁਣ, ਮੈਂ ਹੀ ਇਕੱਲੀ ਰਹਿ ਗਈ, ਘਰ ਦਾ ਫੁੱਕਣਾ ਫੂਕਦੀ ਰਹਿੰਦੀ ਹਾਂ ਹਰ ਵਕਤ।
ਤੈਨੂੰ ਪਤਾ ਮੈਨੂੰ ਸ਼ੂਗਰ ਐ, ਰੋਟੀ ਤਾਂ ਬਣਾ ਦੇ ਪਹਿਲਾਂ।
ਪਤਾ ਮੈਨੂੰ ਵੀ ਤੈਨੂੰ ਸ਼ੂਗਰ ਆ, ਦੱਸਣ ਦੀ ਲੋੜ ਨਹੀਂ। ਪਕਾਈ ਪਈ ਹੈਗੀ, ਝੋਸਲੀ ਖਾ ਲਈ, ਦਵਾਈ ਵੀ ਉਹਦੇ ਲਵੀ ਪਈ ਹੈਗੀ, ਆਪਦੀ ਆਪ ਚੱਕ ਲਈ। ਐਨੇ ਕੁ ਤਾਂ ਹੱਡ ਗੋਡੇ ਤੇਰੇ ਚੱਲਦੀ ਨੇਗੇ। ਨਾਟਕ ਜਿਹਾ ਬੰਦ ਕਰ ਦੇ ਹੁਣ, ਬਥੇਰਾ ਹੋ ਗਿਆ। ਜਦੋਂ ਹਰਜੀਤ ਆ ਗਿਆ ਨਾ, ਉਹਦੇ ਸਾਹਮਣੇ ਕਰ ਲਈ ਨਾਟਕ ਜਿਹੜੇ ਕਰਨੇ ਨੇ। ਮੈਂ ਤਾਂ ਬਹੁਤ ਖਿਝ ਚੜਦੀ ਤੇਰਾ ਬੁੱਥਾ ਦੇਖ ਦੇਖ ਕੇ। ਸਾਰੀਆਂ ਪਿੰਡ ਦੀਆਂ ਬੂਹਾਂ ਪਹੁੰਚ ਗਈਆਂ, ਉੱਥੇ ਜਾ ਕੇ ਸੇਵਾ 'ਚ ਲੱਗ ਰਹੀਆਂ ਨੇ ਤੇ ਮੇਰੇ ਵਰਗੀਆਂ ਇੱਥੇ ਹੀ ਫਿਰਦੀ ਆ ਹਜੇ। ਕਦੋਂ ਮੈਂ ਜਾਊਂਗੀ, ਕੀ ਕਹਿਣਗੀਆਂ ਅਗਲੀਆਂ ਮੈਨੂੰ?
ਪੁੱਤ, ਆ ਦੇਖ, ਤੇਰੇ ਹੱਥ ਜੋੜਦੀ ਆ, ਇੰਨਾ ਨਾ ਬੁਰਾ ਭਲਾ ਬੋਲਿਆ ਕਰ, ਨਾ ਨਾ ਬੋਲਿਆ ਕਰ ਪੁੱਤ।
ਹਾਂ
ਕੋਈ ਨਾ ਵਗ ਜੀ, ਮੈਂ ਤੈਨੂੰ ਕਿਹੜਾ ਕਹਿੰਦੀ ਨਾ ਜਾਈ, ਪਰ ਮੈਂ
ਟੋਕ ਤਾਂ ਦਿੱਤਾ ਪਹਿਲਾਂ ਤੈਨੇ, ਹਜੇ ਕਹਿੰਦੀ ਆ ਨਾ ਜਾਈ।
ਮੈਂ ਤਾਂ ਰੋਟੀ ਮੰਗੀ ਐ, ਮੋਹਰਾ ਦੇ ਦੇ ਮੈਨੂੰ ਥੋੜਾ ਬਹੁਤਾ।
ਨਾ ਮੇਰੀ ਗੱਲ ਸੁਣ, ਤੂੰ ਮੈਨੂੰ ਹੀ ਦੇਖਦੀ ਹੁੰਨੀ ਹੈਗੀ ਕਿ ਕਦੋਂ ਇਹ ਜਾਊਗੀ, ਮੈਂ ਜਾਣ ਜਾਣ ਕੇ ਟੋਕਾਂ ਇਹਨੂੰ। ਹੈ ਸਭ ਪਤਾ ਮੈਨੂੰ ਤੇਰੇ ਲੱਛਣਾਂ ਦਾ, ਮੇਰੇ ਲਵੇ ਨਾ ਚਬਰੀਕੀਆਂ ਜਿਹਾ ਕਰਿਆ ਕਰ।
ਮੈਥੋਂ ਨਹੀਂ ਤੁਰਿਆ ਜਾਂਦਾ, ਨਹੀਂ ਤੁਰਿਆ ਜਾਂਦਾ, ਮੈਂ ਕੀ ਕਰਾਂ?
ਹਾਂ ਕਾਹਨੂੰ ਨੀ ਤੁਰਿਆ ਜਾਂਦਾ ਹੈਗਾ, ਆਪਦਾ ਆਪੇ ਦੇਖ ਲਈ।
ਚੰਗਾ
ਨਾਲੇ ਗੱਲ ਸੁਣ ਲੈ, ਮੈਂ ਆਉਂਗੀ ਬਾਰਾਂ ਇੱਕ ਵਜੇ, ਤੇ ਜਦੋਂ ਹਰਜੀਤ ਆਇਆ ਨਾ ਉਹਨੂੰ ਕਹਿ ਦੀ ਆਪਦਾ ਰੋਟੀ ਟੁੱਕਾ ਖਾ ਲੂਗਾ ਆਪੇ।
ਪੁੱਤ, ਦੇਖ ਨੂੰਹਾਂ ਧੀਆਂ ਦਾ ਕੋਈ ਕੰਮ ਥੋੜੀ ਵੀ ਰਾਤਾਂ ਨੂੰ ਬਾਰਾਂ ਬਾਰਾਂ ਵਜੇ ਤੀਕਰ ਘਰੇ ਆਉਣਗੀਆਂ।
ਅੱਛਾ ਨਾ ਹੋਰ ਕਿਹੜਾ ਪਿੰਡ 'ਚ ਬਹੂਆਂ ਨਹੀਂ ਹੈਗੀਆਂ, ਉਹ ਕਿਹੜਾ ਨਹੀਂ ਜਾਂਦੀਆਂ, ਮੈਂ ਇਕੱਲੀ ਜਾਊਂਗੀ ਉੱਥੇ। ਤੈਨੂੰ ਤਾਂ ਬੋਲਣ ਦੀ ਆਦਤ ਪੈ ਰਹੀ ਹੈਗੀ।
ਭਾਗ ਜਾ, ਭਾਗ ਜਾ, ਭਾਗ ਜਾ ਵੀਰਾ, ਭਾਗ ਜਾ।
ਹਾਂ ਬਾਗ ਜਾਣ ਵਾਲੇ ਹੋਰ ਕਿੱਥੇ ਸਿਆਪਾ।
ਇੱਕ ਮੇਰਾ ਪੁੱਤ ਹੋ ਜਾਏ, ਤੇਰੇ ਤੇ ਹੱਥ ਨਹੀਂ ਕਦੀ ਚੱਕਿਆ। ਜੇ ਤੇਰੇ ਸ਼ਾਮ ਨੂੰ ਪੈਂਦੀ ਦੇ ਉੱਠਦੀ ਦੇ ਲੱਗਦੀਆਂ ਨਾ ਚਾਰ, ਫਿਰ ਤੂੰ ਆਪੇ ਠੀਕ ਰਹਿੰਦੀ। ਇਹ ਤਾਂ ਮੈਂ ਤੈਨੂੰ ਬਚਾਈ ਜਾਨੀ ਆ। ਹੈਂ, ਤੇਰੇ ਵਰਗੀਆਂ ਤਾਂ ਦੋ ਟਾਈਮ ਪੁੱਤ ਢੂਕਣੇ ਕਟਾ ਕੇ ਨਾ ਫੇਰ ਹੀ ਲੋਟ ਰਹਿੰਦੀਆਂ ਨੇ। ਹਾਏ, ਹਾਏ, ਤੇਰਾ ਢੁਕਣਾ ਸੇਕਿਆ ਹੁੰਦਾ ਕੰਨ, ਤੂੰ ਅੱਜ ਇਹੋ ਜਿਹਾ ਕੁਛ ਕਰਦੀ ਪੁੱਤ, ਮੈਂ ਤਾਂ ਬੇਵਾਹ ਹੋਈ ਪਈ ਆਂ।
ਐਂ ਕਰਦੀ ਆ, ਜੱਸੀ ਨੂੰ ਵੀ ਆਵਾਜ਼ ਮਾਰੀ ਲੈਣੀ ਆ, ਇਕੱਠੇ ਹੀ ਲੰਘ ਜਾਂਗੀਆਂ। ਜੱਸੀ, ਹਾਂ ਜੱਸੀ, ਇਹ ਵੀ ਨਾ ਸੁੰਨ ਜੀ ਹੋਈ।
ਹਾਂ ਭੈਣੇ।
ਤੂੰ ਤਿਆਰ ਨਹੀਂ ਹੋਈ ਅਜੇ ਤੱਕ?
ਤਿਆਰ ਕਿਉਂ?
ਲੈ, ਅੱਜ ਤਾਂ ਆਪਣੇ ਪਿੰਡ 'ਚ ਜਾਗਰਣ ਆ, ਤੂੰ ਜਾਗਰਣ ਤੇ ਨਹੀਂ ਜਾਣਾ?
ਨਾ ਭੈਣੇ, ਮੈਥੋਂ ਤਾਂ ਨਹੀਂ ਜਾਇਆ ਜਾਣਾ।
ਕਾਹਤੋਂ?
ਕੀ ਦੱਸਾਂ ਤੈਨੂੰ, ਅੱਜ ਤੜਕੇ ਮੇਰੀ ਸੱਸ ਨਹਾਉਣ ਵੇਲੇ ਬਾਥਰੂਮ 'ਚ ਡਿੱਗ ਗਈ, ਉਹਦੀ ਢੂਈ ਤੇ ਸੱਟ ਵੱਜ ਗਈ ਹੈ। ਡਾਕਟਰ ਨੂੰ ਦਿਖਾਇਆ ਤੇ ਡਾਕਟਰ ਨੇ ਇੱਕ ਟਿਊਬ ਦਿੱਤੀ ਹੈ ਲਾਉਣ ਲਈ ਤੇ ਨਾਲੇ ਕਿਹਾ ਕਿ ਸੇਕ ਦੇਣੇ ਆ। ਬਾਕੀ ਉਹਦਾ ਐਕਸਰੇ ਵੀ ਕਰਵਾਏ ਆ। ਮਾਤਾ ਰਾਣੀ ਦਾ ਲੱਖ ਲੱਖ ਸ਼ੁਕਰ ਹੈ ਕਿ ਕੋਈ ਵੀ ਅੰਦਰੂਨੀ ਸੱਟ ਨਹੀਂ ਆਈ, ਪਰ ਫੇਰ ਵੀ ਡਾਕਟਰ ਨੇ ਕਿਹਾ ਕਿ ਰਾਤ ਨੂੰ ਇੱਕ ਵਾਰ ਦੁਬਾਰਾ ਉਹਨੂੰ ਮਾਲਿਸ਼ ਕਰਨੀ ਹੈ ਉਹਦੀ ਢੂਈ ਤੇ, ਤਾਂ ਕਿ ਉਹ ਪੂਰੀ ਰਾਤ ਆਰਾਮ ਨਾਲ ਸੁੱਤੀ ਰਹੂਗੀ। ਮੈਂ ਤਾਂ ਨਹੀਂ ਜਾ ਸਕਦੀ ਭੈਣੇ।
ਜੱਸੀ, ਤੂੰ ਸੱਸ 'ਚ ਹੀ ਉਲਝੀ ਰਹਿ। ਕਮਲੀ, ਨਰਾਤੇ ਚੱਲੀ ਜਾਂਦੇ ਨੇਗੇ, ਤੂੰ ਮਾਤਾ ਰਾਣੀ ਦੇ ਭਜਨ ਸੁਣਨਾ, ਦੇਖੀ ਤਾਂ ਸਹੀ, ਮਾਤਾ ਰਾਣੀ ਤੇਰੀ ਝੋਲੀ ਖੁਸ਼ੀਆਂ ਨਾਲ ਭਰ ਦੂਗੀ। ਨਾਲੇ ਸੱਚ ਹੀ ਕਹਿੰਦੇ ਨੇ, ਕਹਿੰਦੇ ਆਹ ਦਿਨਾਂ 'ਚ ਜੋ ਵੀ ਮੰਗਤ ਮੰਗਦੇ ਆ ਨਾ, ਮਾਤਾ ਰਾਣੀ ਸਾਰੀਆਂ ਮੁਰਾਦਾਂ ਪੂਰੀਆਂ ਕਰ ਦਿੰਦੀ ਹੈਗੀ। ਨਾਲੇ ਆਪਣਾ ਪਿੰਡ ਹੀ ਨਹੀਂ ਬਲਕਿ ਆਲੇ ਦੁਆਲੇ ਦੇ ਸਾਰੇ ਪਿੰਡ ਮਾਤਾ ਰਾਣੀ ਦੇ ਭਜਨ ਸੁਣਨ ਲਈ ਆ ਰਹੇ ਨੇ ਉੱਥੇ, ਫਿਰ ਆਪਾਂ ਕਿਉਂ ਪਿੱਛੇ ਰਹੀਏ? ਪੁੰਨ ਖੱਟ ਲੈ ਪੁੰਨ, ਵਧੀਆ ਰਹੇਂਗੀ, ਨਾਲੇ ਅਗਲਾ ਜਨਮ ਸੁਧਰ ਜੂਗਾ ਤੇਰਾ।
ਦੇਖ Parveen, ਅਗਲੇ ਪਿਛਲੇ ਜਨਮਾਂ ਦਾ ਤੇ ਮੈਨੂੰ ਕੁਝ ਪਤਾ ਨਹੀਂ, ਪਰ ਮੈਂ ਇਹ ਸਮਝਦੀ ਹਾਂ ਕਿ ਇਨਸਾਨ ਨੂੰ ਜੋ ਵੀ ਪੁੰਨ ਕਰਨਾ ਹੁੰਦਾ ਹੈ ਇਸੇ ਜਨਮ 'ਚ ਕਰ ਲੈਣਾ ਚਾਹੀਦਾ। ਤੇ ਮੈਨੂੰ ਇਹ ਲੱਗਦਾ ਹੈ ਕਿ ਇਸ ਟਾਈਮ ਤੇ ਸਭ ਤੋਂ ਜ਼ਿਆਦਾ ਜ਼ਰੂਰੀ ਆਪਣੇ ਬਜ਼ੁਰਗਾਂ ਦੀ ਸੇਵਾ ਕਰਨਾ ਹੈ। ਇਸ ਤੋਂ ਵੱਡਾ ਪੁੰਨ ਤਾਂ ਕੋਈ ਹੋ ਹੀ ਨਹੀਂ ਸਕਦਾ ਨਾ। ਉਹਨਾਂ ਦੀ ਸੇਵਾ ਹੀ ਸਭ ਤੋਂ ਵੱਡੀ ਸੇਵਾ ਹੈ। ਨਾਲੇ ਮੈਂ ਕਿਵੇਂ ਭੁੱਲ ਸਕਦੀ ਹਾਂ, ਜਦੋਂ ਮੇਰਾ ਔਖਾ ਟਾਈਮ ਸੀ, ਮੇਰੀ ਡਿਲੀਵਰੀ ਦੇ ਟਾਈਮ ਤੇ ਮੇਰੀ ਸੱਸ ਨੇ ਮੇਰੀ ਕਿਵੇਂ ਸੰਭਾਲ ਕੀਤੀ ਸੀ, ਮੇਰੀ ਸਾਫ਼ ਸਫਾਈ ਸਭ ਆਪਣੇ ਹੱਥੀਂ ਕੀਤੇ ਸੀ। ਤੇ ਮੈਂ ਅੱਜ ਜਦੋਂ ਉਹਨਾਂ ਨੂੰ ਮੇਰੀ ਜ਼ਰੂਰਤ ਹੈ, ਮੈਂ ਉਹਨਾਂ ਨੂੰ ਇਸ ਹਾਲਤ 'ਚ ਛੱਡ ਕੇ ਕਿਵੇਂ ਜਾ ਸਕਦੀ ਹਾਂ? ਜੇ ਮੈਂ ਉਹ ਮਾਂ ਵਰਗੀ ਸੱਸ ਨੂੰ ਐਵੇਂ ਛੱਡ ਕੇ ਚਲੀ ਜਾਵਾਂਗੀ ਤਾਂ ਉਸ ਮਾਤਾ ਰਾਣੀ ਦੀ ਪੂਜਾ ਕਰਨ ਦਾ ਤੇ ਕੋਈ ਫਾਇਦਾ ਨਹੀਂ। ਦੇਖ, ਮੈਨੂੰ ਮਾਫ ਕਰੀ, ਪਰ ਮੈਂ ਆਪਣੀ ਮਾਂ ਵਰਗੀ ਸੱਸ ਨੂੰ ਇਸ ਦਰਦ ਦੇ ਵਿੱਚ ਇਕੱਲਾ ਛੱਡ ਕੇ ਮਾਤਾ ਦੇ ਜਗਰਾਤੇ ਤੇ ਨਹੀਂ ਜਾ ਸਕਦੀ। ਜੈ ਮਾਤਾ ਦੀ।
ਜੈ ਮਾਤਾ ਦੀ। ਸੱਚੀ ਮੈਂ ਬਹੁਤ ਬੇਭਾਗਣ ਆਂ, ਲਾਹਨਤ ਹੈ ਮੇਰੀ ਸੋਚ ਤੇ, ਜਿਹੜੀ ਆਪਦੀ ਮਾਂ ਵਰਗੀ ਸੱਸ ਨੂੰ ਛੱਡ ਕੇ ਮਾਤਾ ਦੀ ਭਗਤੀ ਕਰਨ ਚੱਲੀ ਸੀ। ਤੇ ਇੱਕ ਇਹ ਆ, ਆਪਣੀ ਸੱਸ ਦੇ ਦਰਦ ਨੂੰ ਮਹਿਸੂਸ ਕਰਦੇ ਹੋਏ ਆਪਦੀ ਸੱਸ ਦੀ ਸੱਚੀ ਸੇਵਾ ਕਰਨ ਚੱਲੀ ਆ। ਮਾਤਾ, ਮੈਨੂੰ ਮਾਫ ਕਰੀ, ਤੇਰੀ ਭਗਤੀ ਤਾਂ ਮੈਂ ਘਰ 'ਚ ਬਣੇ ਮੰਦਿਰ 'ਚ ਵੀ ਕਰ ਲੂੰਗੀ, ਪਰ ਜਿਹੜੀ ਘਰ 'ਚ ਅਸਲੀ ਮਾਤਾ ਬੈਠੀ ਆ ਉਹਦੀ ਸੇਵਾ ਕਰਨੀ ਬਹੁਤ ਜ਼ਰੂਰੀ ਆ। ਉਹਨੂੰ ਜਾ ਕੇ ਗਰਮ ਰੋਟੀ ਤੇ ਦਵਾਈਆਂ ਦੇਵਾਂ।
ਮਾਤਾ ਜੀ, ਤੇਰੀ ਸੇਵਾ ਮੈਂ ਜ਼ਰੂਰ ਕਰੂੰਗੀ, ਪਰ ਮੇਰੀ ਮਾਂ ਵਰਗੀ ਸੱਸ ਦੀ ਸੇਵਾ ਕਰਨ ਤੋਂ ਬਾਅਦ। ਜੈ ਮਾਤਾ ਦੀ।